ਜੈ ਸ਼੍ਰੀ ਮਹਾਕਾਲ ਦੋਸਤੋ, ਮੈਂ ਤੁਹਾਡਾ ਆਪਣਾ ਐਂਕਰ ਚੇਤਨ ਸ਼ਰਮਾ ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਬਟਾਲਾ ਵਿਖੇ ਨਹਿਰੂ ਗੇਟ ਕੰਪਲੈਕਸ ਵਿੱਚ, ਜਿੱਥੇ ਕਿ ਅੱਜ ਸ਼ਿਵ ਸੇਵਕ ਸਭਾ ਵੱਲੋਂ ਬਟਾਲਾ ਤੋਂ ਤੀਸਰੀ ਮਹਾਦੇਵ ਦੀ ਬਰਾਤ ਜਿਹੜੀ ਆ ਸ਼੍ਰੀ ਅਚਲੇਸ਼ਵਰ ਧਾਮ ਵਿਖੇ ਜਾ ਰਹੀ ਆ ਔਰ ਤੁਹਾਨੂੰ ਤਾਜ਼ੀਆਂ ਝਲਕੀਆਂ ਵਿਖਾਉਂਦੇ ਆ। ਸੋ ਵੇਖਦੇ ਰਹੋ Navi Disha 24 ਚੈਨਲ। ਧੰਨਵਾਦ।
ਆਪਾਂ ਵਿਸ਼ਾਲ ਰੂਪ ਦੇ ਕੇ ਤੋਰੀਏ।
कोई 2 साल हो गया जिसको संतान नहीं हुई।
बम बम, बम बम, हर हर, बम बम, बम बम। भोले की मौज, भोले की मौज, भोले की मौज। बम बम, बम बम, बम बम।
बम बम भोले, बम बम भोले। जय शिव शंकर महादेव।
ਤੇ ਸ਼੍ਰੀ ਸ਼ਿਵ ਸ਼ਕਤੀ ਸੇਵਕ ਸਭਾ ਬਟਾਲਾ ਤੋਂ ਭੋਲੇ ਦੀ ਬਰਾਤ ਕੱਢੀ ਜਾ ਰਹੀ ਹੈ। ਇਹ ਤੀਸਰੀ ਭੋਲੇ ਦੀ ਬਰਾਤ ਹੈ, ਹਰ ਸਾਲ ਕੱਢੀ ਜਾਂਦੀ ਹੈ। ਨਹਿਰੂ ਗੇਟ ਤੋਂ ਸ਼ੁਰੂ ਹੋ ਕੇ ਸਿਟੀ ਰੋਡ, ਹਾਸੀ ਦਾ ਪੁਲ, ਜੱਸਾ ਸਿੰਘ ਰਾਮਗੜੀਆ ਹਾਲ, ਖਜੂਰੀ ਗੇਟ, ਪਹਾੜੀ ਗੇਟ, ਕਪੂਰੀ ਗੇਟ, ਮੀਆਂ ਮਹੱਲਾ ਤੋਂ ਹੁੰਦੀ ਹੋਈ ਉਮਰਪੁਰਾ ਤੋਂ ਹੋ ਕੇ ਸ਼੍ਰੀ ਅਚਲੇਸ਼ਵਰ ਧਾਮ ਸ਼ਿਵ ਵਾਟਿਕਾ ਵਿੱਚ ਸੰਪੂਰਨ ਹੋਏਗੀ। ਰਾਤੀ ਸ਼ਿਵ ਵਾਟਿਕਾ ਵਿੱਚ ਸ਼ਿਵ ਵਿਆਹ ਦਾ ਪ੍ਰੋਗਰਾਮ ਹੈ। ਜੰਗਾ ਬਾਬਾ ਦਾ ਸ਼ਿਵ ਵਿਆਹ ਕੀਤਾ ਜਾਏਗਾ। ਲੰਗਰ ਦਾ ਸਾਰੇ ਸ਼ਹਿਰ 'ਚ ਬਹੁਤ ਪ੍ਰਬੰਧ ਕੀਤਾ ਗਿਆ ਦਾ ਵਾ।
ਇਹਦੇ ਵਿੱਚ ਕੀ ਕੀ ਝਾਕੀਆਂ ਨੇ ਔਰ ਕਿੱਥੋਂ ਕਿੱਥੋਂ ਆਈਆਂ?
ਬਾਬਾ ਮਹਾਕਾਲ ਦਾ ਸਰੂਪ ਉਜੈਨ ਤੋਂ ਆਇਆ ਜੇ, ਮਾਤਾ ਦੀ ਡੋਲੀ ਉੱਤਰਾਖੰਡ ਤੋਂ ਆਈ ਹੈ, ਸ਼੍ਰੀ ਰਾਮ ਸੈਨਾ ਗਟਕਾ ਅਖਾੜਾ ਅੰਮ੍ਰਿਤਸਰ ਤੋਂ ਆਏ ਨੇ, ਢੋਲ ਤਾਸ਼ੇ ਡਮਰੂ ਦੀ ਜਿਹੜੀ ਟੀਮ ਆ ਬਟਾਲੇ ਤੋਂ ਨਾਲ ਚੱਲ ਰਹੀ ਹੈ। ਬੜੇ ਹੱਲਾਸ ਉল্ਲਾਸ ਨਾਲ ਇਹ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ। ਸਾਰਾ ਸ਼ਹਿਰ ਬਹੁਤ ਆਨੰਦ ਮਾਣਦਾ ਸ਼ੋਭਾ ਯਾਤਰਾ ਦਾ।
ਬੋਲ
ਸ਼ੰਕਰ ਭਗਵਾਨ ਕੀ ਜੈ।
ਓਮ ਨਮੋ ਪਾਰਵਤੀ ਪਤੇ।
ਹਰ ਹਰ।
ਅੰਕਿਤ ਖੰਨਾ, ਸ਼ਿਵ ਸ਼ਕਤੀ ਸੇਵਕ ਸਭਾ ਕਲੱਬ ਤੋਂ। ਬਾਬਾ ਮਹਾਕਾਲ ਦੀ ਕਿਰਪਾ ਨਾਲ ਔਰ ਮਾਂ ਗੋਰਜਾ ਦੀ ਕਿਰਪਾ ਨਾਲ ਤੀਸਰੀ ਵਾਰਸ਼ਿਕ ਯਾਤਰਾ ਨਿਕਲ ਰਹੀ ਹੈ ਬਟਾਲਾ ਤੋਂ। ਬਟਾਲਾ ਤੋਂ ਸ਼੍ਰੀ ਅਚਲੇਸ਼ਵਰ ਧਾਮ ਤੱਕ ਵੱਖ-ਵੱਖ ਹਿੱਸਿਆਂ ਚ ਹੁੰਦੀ ਹੋਈ ਅਚਲੇਸ਼ਵਰ ਧਾਮ ਸ਼ਾਮ ਨੂੰ ਪਹੁੰਚੇਗੀ। ਤੇ ਹੁਮ ਹੁਮਾ ਸਾਰੇ ਬਟਾਲਾ ਵਾਸੀ ਬੇਨਤੀ ਹੈ ਕਿ ਯਾਤਰਾ ਦਾ ਸਵਾਗਤ ਹੁਮ ਹੁਮਾ ਕੇ ਕਰੋ ਤੇ ਹੁਮ ਹੁਮਾ ਕੇ ਪਹੁੰਚੋ ਤੇ ਯਾਤਰਾ ਦੀ ਰੌਣਕ ਵਧਾਓ ਤੇ ਮਹਾਕਾਲ ਦਾ ਆਸ਼ੀਰਵਾਦ ਪ੍ਰਾਪਤ ਕਰੋ। ਬੋਲ ਸ਼ੰਕਰ ਭਗਵਾਨ ਕੀ ਜੈ, ਉਮਾਪਤੀ ਮਹਾਦੇਵ ਕੀ ਜੈ, ਨਮੋ ਪਾਰਵਤੀ ਪਤੇ ਸ਼ਿਵ ਹਰ ਹਰ ਮਹਾਦੇਵ।
ਅੱਜ ਸ਼੍ਰੀ ਸ਼ਿਵ ਸ਼ਕਤੀ ਸੇਵਕ ਸਭਾ ਬਟਾਲਾ ਵੱਲੋਂ ਤੀਸਰੀ ਵਾਰਸ਼ਿਕ ਭੋਲੇਨਾਥ ਜੀ ਦੀ ਬਰਾਤ ਨਹਿਰੂ ਗੇਟ ਤੋਂ ਬੜੀ ਧੂਮਧਾਮ ਨਾਲ ਲੈ ਕੇ ਅਚਲੇਸ਼ਵਰ ਜਾਇਆ ਜਾ ਰਿਹਾ ਹੈ। ਜਿਵੇਂ ਕਿ ਸਾਰਾ ਸ਼ਹਿਰ ਹੀ ਜੈਮੈ ਹੋਇਆ ਪ੍ਰਭੂ ਦੇ ਰੰਗ 'ਚ, ਭੋਲੇਨਾਥ ਦੇ ਜੈਕਾਰੇ ਲੱਗ ਰਹੇ ਨੇ। ਇਸ ਅਵਸਰ ਤੇ ਉਜੈਨ ਤੋਂ ਮਹਾਦੇਵ ਜੀ ਦੀ ਪਾਲਕੀ ਸਰੂਪ ਤੇ ਅਤੇ ਮਾਤਾ ਪਾਰਵਤੀ ਦੀ ਉੱਤਰਾਖੰਡ ਤੋਂ ਪਾਲਕੀ ਸਰੂਪ ਆਏ ਨੇ, ਜਿਨ੍ਹਾਂ ਦਾ ਬਟਾਲਾ ਭ੍ਰਮਣ ਕਰਦੇ ਹੋਏ ਅਚਲੇਸ਼ਵਰ ਜਾ ਕੇ ਉੱਥੇ ਸਮਾਪਨ ਹੋਏਗਾ। ਸਾਰੇ ਸ਼ਿਵ ਭਗਤ ਹੁੰਮ ਹੁਮਾ ਕੇ ਇੱਥੇ ਪਹੁੰਚੇ ਨੇ। ਮੈਂ ਇਸ ਸ਼ਲਾਘਾਯੋਗ ਕੰਮ ਵਾਸਤੇ ਸਾਰੀ ਸਭਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਹੜੇ ਸਾਰਿਆਂ ਨੂੰ ਭਗਤੀ ਨਾਲ ਜੋੜੇ ਰੱਖਦੇ ਨੇ। ਇਸੇ ਗੱਲ ਨਾਲ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਬਹੁਤ ਨੇਕ ਉਪਰਾਲਾ ਹੈ। ਜੈ ਭੋਲੇ ਸ਼ੰਕਰ।
ਅੱਜ ਸ਼ਿਵ ਸ਼ਕਤੀ ਸੇਵਕ ਸਭਾ ਵੱਲੋਂ ਸ਼ਿਵਰਾਤਰੀ ਦੇ ਉਪਲਕਸ਼ ਜੋ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਬਟਾਲਾ ਵਾਸੀ ਵਾਕਈ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਸਭਾ ਮਿਲੀ ਹੈ ਜੋ ਕਿ ਟਾਈਮ ਦਾ ਟਾਈਮ ਬਟਾਲਾ ਦੇ ਵਿੱਚ ਭੋਲੇਨਾਥ ਦੀ ਯਾਤਰਾ ਨਿਕਾਲਦੇ ਰਹਿੰਦੇ ਨੇ। ਮਾਹੌਲ ਪੂਰਾ ਸ਼ਿਵਮय ਬਣਿਆ ਦਾ ਹੈ।
ਤੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਬਟਾਲਾ ਬਹੁਤ ਪਵਿੱਤਰ ਸ਼ਹਿਰ ਹੈ, ਸ਼ਿਵ ਦਾ ਵੀ ਵਾਸ ਹੈ, ਸ਼ਕਤੀ ਦਾ ਵੀ ਵਾਸ ਆ, ਬਾਬੇ ਨਾਨਕ ਦੇ ਸਹੁਰੇ ਨੇ। ਇਸ ਕਰਕੇ ਇਸ ਪਵਿੱਤਰ ਸ਼ਹਿਰ ਨੂੰ ਹੋਰ ਪਵਿੱਤਰ ਕਰਨ ਲਈ ਅੱਜ ਜੋ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਬਟਾਲਾ ਵਾਸੀ ਜ਼ਰੂਰ ਇਸ ਸ਼ੋਭਾ ਯਾਤਰਾ ਦੇ ਵਿੱਚ ਭਾਗ ਲੈਣ, ਭੋਲੇਨਾਥ ਦੇ ਦਰਸ਼ਨ ਕਰਨ ਅਤੇ ਮਾਂ ਭਗਵਤੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਮਾਤਾ ਦੀ, ਜੈ ਸ਼੍ਰੀ ਰਾਮ, ਨਮੋ ਪਾਰਵਤੀ ਪਤੇ, ਹਰ ਹਰ ਮਹਾਦੇਵ।
ਬਟਾਲਾ ਦੇ ਵਿੱਚ ਸ਼ਿਵ ਸ਼ਕਤੀ ਸੇਵਾ ਕਲੱਬ ਵੱਲੋਂ ਪ੍ਰੋਗਰਾਮ ਕਰਾਇਆ ਜਾ ਰਿਹਾ, ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਭੋਲੇਨਾਥ ਜੀ ਦੀ ਸ਼ਿਵਰਾਤਰੀ ਦੇ ਉਪਲਕਸ਼ ਦੇ ਉੱਤੇ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਮਹਾਰਾਜ ਅੱਗੇ ਅਰਦਾਸ ਕਰਨਾ, ਸਾਡੇ ਬਟਾਲੇ ਤੇ ਸਾਡੇ ਪੰਜਾਬ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਤੇ ਇਦਾਂ ਹੀ ਪ੍ਰੋਗਰਾਮ, ਜਿਹੜੇ ਧਾਰਮਿਕ ਪ੍ਰੋਗਰਾਮ ਹੁੰਦੇ ਰਹਿਣ। ਧੰਨਵਾਦ, ਜੈ ਭੋਲੇਨਾਥ।
ਮੈਂ ਅਰਚਨ ਜੋਗੀ, ਸ਼ਿਵ ਸੈਨਾ ਪ੍ਰਧਾਨ, ਮੇਰੇ ਵੱਲੋਂ ਪੂਰੇ ਹਿੰਦੁਸਤਾਨ ਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ। ਨਾਰੇ ਵੀਰ ਬਜਰੰਗੀ, ਹਰ ਹਰ ਮਹਾਦੇਵ।